ਜੋ ਚਾਹਤ ਸੋਈ ਮਨ ਪਾਇਓ ਹਰ ਕੀ ਰਿਪਾ ਹਰ ਨਾਮ ਦਿਵਾਇਓ ਹਰ ਕੀ ਰਿਪਾ ਹਰ ਨਾਮ ਦਿਵਾਇਓ ਪਰਮ ਸੂਖ ਹਰ ਨਾਮ ਵਡਾਈ ਸਾਰੇ ਜੋ ਕਿਆ ਾਰੇ ਜਸ ਗਾਇਓ ਸੰਤ ਜਨਾ ਮਾਰੇ ਜਸ ਗਾਇਓ ਸੰਤ ਜਨਾ ਮੇਰਾ ਸ੍ਰੀ ਵਾਹਿਗੁਰੂ ਜੀ ਇੱਕ ਓੰਕਾਰ ਸਤਗੁਰ ਪ੍ਰਸਾਦ नारि महला पञ्जवा दीन दर्दनेवा ठाकोर राखजन किया आप तारण हर द ਸਕੈ ਬਿਆਪਾ ਦਿਨ ਦਰਦ ਨਿਵਾਰ ਠਾਕੁਰ ਰੱਖ ਜਨ ਕੀ ਆਪ ਤਰਣ ਤਾਰਨ ਹਰ ਨਿਦ ਨਾ ਸਕੈ ਬਿਆਪ ਸਾਧੂ ਸੰਗ ਪਜੋ ਗੋਪਾਲ ਆਣ ਸੰਜਮ ਕਿਸ਼ਨਾ ਸੂਜੈ ਇਹ ਯਤਨ ਕਾਟ ਕਲ ਕਾਲ ਰਹਾ ਅੰਤ ਦਇਆਲ ਪੂਰਨ ਤਿਸ ਬਿਨਾ ਨਹੀਂ ਕੋਇ ਜਨਮ ਮਰਨ ਨਿਵਾਰ ਹਰਿ ਜਪ ਸਿਮਰ ਸੁਆਮੀ ਸੋਇ ਬੇਰ ਸਿਮਰਤ ਕਥਾ ਸਾਸਤ ਅਗਤ ਕਰਹਿ ਵਿਚਾਰ ਮੁਕਤ ਪਾਇ ਸਾਧ ਸੰਗਤ ਬਿਨ ਸਜਾਏ ਅੰਧਾਰ ਚਰਨ ਕਮਲ ਆਧਾਰ ਜਨਕ ਰਾਸ ਪੂਜੀ ਏਕ ਆਣ ਸਾਚਾ ਨਾਨਕ ਕੀ ਪ੍ਰਵਟੇ ਕਾ ਚਰਨ ਕਮਲ ਆਧਾਰ ਜਨਕ ਰਾਸ ਪੂਜ ਏਕ ਤਾਣ ਮਾਨ ਦੀਵਾਨ ਸਾਚਾ ਨਾਨਕ ਕੀ ਪ੍ਰਵਟੇ ਕਾ